ਖਰੜ ਦੇ ਨੇੜਲੇ ਪਿੰਡ ਬਰੋਲੀ ਦੇ ਇੱਕ ਬੇਹੱਦ ਗਰੀਬ ਦਲਿਤ ਪਰਿਵਾਰ ਦੀ ਅਣਵਿਆਹੀ ਲੜਕੀ ਦੇ ਗਰਭਵਤੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਦੀ ਪੰਚਾਇਤ ਅਤੇ ਹੋਰ ਸਿਆਸੀ ਲੋਕਾਂ ਵੱਲੋਂ ਪੀੜਿਤ ਪਰਿਵਾਰ ਉੱਤੇ ਦਬਾਅ ਬਣਾ ਕੇ ਮਾਮਲੇ ਨੂੰ ਰਫਾ ਦਫਾ ਕਰਨ ਦੇ ਸੰਕੇਤ ਵੀ ਮਿਲ ਰਹੇ ਨੇ, ਕਿਉਂਕਿ ਇਸ ਸੰਬੰਧੀ ਹਾਲੇ ਤੱਕ ਪੁਲਿਸ ਕੋਲ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ ਗਈ। ਪੁਲਿਸ ਦੀ ਢਿੱਲੀ ਕਾਰਵਾਈ ਮਗਰੋਂ ਗਰਭਵਤੀ ਲੜਕੀ ਅਤੇ ਉਸਦੇ ਪੇਟ ਵਿੱਚ ਪਲ ਰਹੇ ਭਰੂਣ ਦੇ ਭਵਿੱਖ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਹੈ। ਇਹ ਮਾਮਲਾ ਬੀਤੇ ਸ਼ੁੱਕਰਵਾਰ ਉਦੋਂ ਸਾਹਮਣੇ ਆਇਆ ਜਦੋਂ ਪੇਟ ਦਰਦ ਦੀ ਸ਼ਿਕਾਇਤ ਮਗਰੋਂ ਲੜਕੀ ਦੇ ਪਿਤਾ ਨੇ ਲੜਕੀ ਨੂੰ ਲੈ ਕੇ ਸਿਵਲ ਹਸਪਤਾਲ ਖਰੜ ਪਹੁੰਚਿਆ, ਜਿੱਥੇ ਡਾਕਟਰਾਂ ਨੂੰ ਸ਼ੱਕ ਹੋਣ ਤੇ ਲੜਕੀ ਦਾ ਅਲਟਰਾਸਾਊਂਡ ਕਰਵਾਉਣ ਲਈ ਸਲਾਹ ਦਿੱਤੀ ਗਈ, ਜਿੱਥੇ ਲੜਕੀ ਨੇ ਅਲਟਰਾਸਾਊਂਡ ਕਰਵਾਉਣ ਤੋਂ ਮਨਾ ਕਰ ਦਿੱਤਾ, ਜਿਸ ਮਗਰੋਂ ਲੜਕੀ ਦਾ ਪਿਤਾ ਆਪਣੀ ਲੜਕੀ ਨੂੰ ਲੈ ਕੇ ਹਸਪਤਾਲ ਤੋਂ ਚਲੇ ਗਿਆ। ਹਸਪਤਾਲ ਵੱਲੋਂ ਉਕਤ ਘਟਨਾ ਦੀ ਜਾਣਕਾਰੀ ਸਦਰ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਦੇ ਬੁਲਾਉਣ ਤੇ ਅਗਲੇ ਦਿਨ ਪਰਿਵਾਰ ਲੜਕੀ ਨੂੰ ਲੈ ਕੇ ਥਾਣੇ ਪਹੁੰਚਿਆ। ਥਾਣੇ ਵਿੱਚ ਮੌਜੂਦ ਲੜਕੀ ਦੀ ਮਾਂ ਨੇ ਮੀਡੀਆ ਨੂੰ ਦੱਸਿਆ ਕਿ ਉਸ ਦਾ ਪਤੀ ਪਿੰਡ ਦੇ ਕਿਸੇ ਕਿਸਾਨ ਦੇ ਘਰ ਗੋਹਾ ਕੂੜਾ ਚੱਕਦਾ ਹੈ ਅਤੇ ਉਕਤ ਕਿਸਾਨ ਦੀ ਵਿਵਾਹਿਤਾ ਲੜਕੇ ਕੁਲਵਿੰਦਰ ਸਿੰਘ ਨੇ ਕਥਿਤ ਤੌਰ ਤੇ ਲੜਕੀ ਦਾ ਸਰੀਰਕ ਸ਼ੋਸ਼ਣ ਕੀਤਾ ਹੈ, ਪਰ ਮਾਮਲੇ ਨੂੰ ਦਬਾਉਣ ਲਈ ਦਬਾਅ ਪਾਇਆ ਜਾ ਰਿਹਾ ਹੈ।
ਅੱਜ ਹਾਂ,
ਕਿਸੇ ਨੇ ਜੀ ਕਿਸੇ ਨੇ ਜੀ ਮਾੜੇ ਕੰਮ ਕਰ ਲਏ।
ਮੁੰਡੇ ਦਾ ਨਾਮ ਕਿਆ ਹੈ ਜਿਹਨੇ ਮਾੜੇ ਕੰਮ ਕਰੇ ਆ?
ਮੁੰਡੇ ਦਾ ਜੀ ਨਾ ਤਾਂ ਉਹ ਕੁੜੀ ਨੇ ਦੱਸਤਾ, ਕਹਿੰਦੀ ਕੁਲਵਿੰਦਰ ਹੈ ਜੀ।
ਕੁੜੀ ਨੇ ਦੱਸ ਦੇ ਅੰਦਰ ਐਸਐਚਓ ਨੂੰ?
ਹਾਂਜੀ। ਹਾਂਜੀ।
ਫੇਰ ਐਸਐਚਓ ਕਿਆ ਕਹਿੰਦਾ ਜੀ?
ਉਹ ਤਾਂ ਕਹਿੰਦਾ ਭਈ ਅਸੀਂ ਜਿਹੜੀ ਕਾਰਵਾਈ ਕਰੂੰਗੇ ਵੀ ਅਸੀਂ ਕਰ ਸਕਦੇ ਹਾਂ, ਵੀ ਤੁਸੀਂ ਫਿਕਰ ਨਾ ਕਰੋ।
ਹਾਂ, ਅੱਛਾ,
ਹਾਂ, ਉਹਦੇ ਘਰ ਵਾਲੀ ਨੇ ਕਿਹਾ ਵੀ ਤੁਸੀਂ ਨਿਬੇੜੋ, ਅਸੀਂ ਪੈਸੇ ਦਵਾਂਗੇ
ਕਿੰਨੇ ਪੈਸੇ ਦੇ ਰਹੇ ਤੇ ਉਹ ਤੁਹਾਨੂੰ?
ਵੀ ਇਲਾਜ ਕਰਾਉਣੇ ਨੂੰ। ਅਜੇ ਦਿੱਤੇ ਨਹੀਂ ਜੀ ਹੈਗੇ ਕੋਈ ਵੀ।
ਅੱਛਾ, ਨਹੀਂ
ਉਹ ਕਹਿੰਦੇ ਜੀ ਫੈਸਲਾ ਕਰ ਲਓ ਸਾਡੀ ਗਿਲਾ।
ਜੇ ਨਾ ਫੈਸਲਾ ਕਰਿਆ ਫੇਰ ਕਿਆ ਕਹਿੰਦੇ ਵੀ ਕਿਆ ਕਰੋਗੇ?
ਹਾਂ, ਕਹਿੰਦੇ ਫਿਰ ਹੁਣ ਕਿਤੇ ਜੀ ਮੇਰੇ ਕੱਲ ਨੂੰ ਮੇਰੇ ਮੁੰਡਿਆਂ ਨੂੰ ਨਾ ਉਹ ਹੈ।
ਸਾਨੂੰ ਖਤਰਾ ਹੈ ਜੀ ਉਹਨਾਂ ਤੋਂ।
ਹਾਂਜੀ,
ਹੁਣ ਤੁਹਾਡੀ ਕਿਆ ਮੰਗ ਹੈ ਜੀ? ਕਿਆ ਚਾਹੀਦਾ ਤੁਹਾਨੂੰ? ਇਨਸਾਫ ਚਾਹੀਦਾ, ਕਿਆ ਚਾਹੀਦਾ ਜੀ?
ਕੁੜੀ ਠੀਕ ਠਾਕ ਹੋਣੀ ਚਾਹੀਦੀ ਜੀ।
ਸੰਪਰਕ ਕਰਨ ਤੇ ਐਸਐਚਓ ਭਗਵੰਤ ਸਿੰਘ ਨੇ ਆਖਿਆ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਨੇ 176 ਅਧੀਨ ਕਾਰਵਾਈ ਕਰਦਿਆਂ ਪਿੰਡ ਦੀ ਪੰਚਾਇਤ ਨੂੰ ਤਲਬ ਕੀਤਾ ਹੈ।
ਇਹਦੇ ਵਿੱਚ ਇਹ ਹੈ ਜੀ, ਅਸੀਂ ਕੰਸਰਨਡ ਲੜਕੀ ਨੂੰ ਤੇ ਉਹਦੇ ਪੇਰੈਂਟਸ ਤੋਂ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਕਾਲ ਕੀਤਾ ਸੀਗਾ ਥਾਣੇ ਤੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਹੈ। ਜਿਹੜੀ ਕੁੜੀ ਹੈਗੀ ਆ, ਉਹਦੀ ਏਜ 20 ਸਾਲ 2 ਮਹੀਨੇ ਹੈ ਜੀ, ਐਜ਼ ਪਰ ਸਕੂਲ ਰਿਕਾਰਡ। ਤੇ ਕੁੜੀ ਨੇ ਵੀ, ਉਹਦੇ ਪੇਰੈਂਟਸ ਨੇ ਵੀ ਸਾਡੇ ਕੋਲ ਸਵੇ ਘੋਸ਼ਣਾ ਪੱਤਰ ਦਿੱਤੇ ਹੈਗੇ ਆ ਕਿ ਪਿਛਲੇ ਸਮੇਂ 'ਚ ਇਹਨੇ ਆਪਣੀ ਮਰਜ਼ੀ ਨਾਲ ਸਰੀਰਕ ਸੰਬੰਧ ਕਿਸੇ ਬੰਦੇ ਨਾਲ ਬਣਾਏ ਸੀਗੇ। ਇਹਦਾ ਨਿੱਜੀ ਮਾਮਲਾ ਹੈਗਾ, ਅਸੀਂ ਇਹਦੇ ਬਾਰੇ ਕੋਈ ਪੁਲਿਸ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ।
ਸਰ, ਥਾਣੇ ਵਿੱਚ।
ਜਦੋਂ ਕੁੜੀ ਬਾਲਗ ਹੈ ਜੀ, ਉਹਦੀ ਜਿਹੜੀ ਸਟੇਟਮੈਂਟ ਆ ਉਹ ਮੰਨਣ ਯੋਗ ਆ। ਪਿੰਡ ਦੇ ਮੋਹਤਬਰ ਬੰਦਿਆਂ ਦੀ ਹਾਜ਼ਰੀ 'ਚ ਅੱਡ ਅੱਡ ਉਹਨੇ ਉੱਤੇ ਲਿਖਿਆ ਹੈਗਾ ਜੀ। ਫਿਲਹਾਲ ਸਾਡੇ ਕੋਲ ਕੋਈ ਵੀ ਕੋਗਨੀਜ਼ੇਬਲ ਅਫੈਂਸ ਨਹੀਂ ਬਣਿਆ ਜੀ। ਫਿਰ ਵੀ ਅਸੀਂ ਫਰਦਰ ਜਿਹੜੀ ਹੈ ਇਹਦੀ ਘੋਖ ਆਪਣੇ ਤੌਰ ਤੇ ਕਰ ਰਹੇ ਹਾਂ ਜੀ। ਨਹੀਂ, ਜਿਹੜੀ ਮੇਰੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈ ਜੀ, ਉਹਦੇ ਵਿੱਚ ਉਹਦੇ ਪੇਰੈਂਟਸ ਕਿਸੇ ਦੇ ਖਿਲਾਫ ਕੋਈ ਪੁਲਿਸ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਕੁੜੀ ਬਾਲਗ ਹੈ। ਈਵਨ ਅਸੀਂ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਆ, ਉਹਨਾਂ ਤੋਂ ਵੀ ਇਹਦੇ ਬਾਰੇ ਲਿਆ ਹੈਗਾ ਜੀ, ਕੋਈ ਉੱਤੇ ਪ੍ਰੈਸ਼ਰਾਈਜ਼ ਨਹੀਂ ਹੈ। ਫਿਰ ਵੀ ਫਰਦਰ ਜਿਹੜੀ ਹੈ ਅਸੀਂ ਇਹਦੀ ਇਨਕੁਆਇਰੀ ਕਰ ਰਹੇ ਹਾਂ। ਜੇ ਕੋਈ ਉਹਦੇ ਪੇਰੈਂਟ ਅੱਜ ਵੀ ਚਾਹਣ ਜਾਂ ਕੱਲ੍ਹ ਨੂੰ ਵੀ ਚਾਹਣ, ਉਹ ਲੜਕੀ ਚਾਹੇ, ਫਿਰ ਵੀ ਅਸੀਂ ਕਾਰਵਾਈ ਕਰਨ ਲਈ ਤਿਆਰ ਹੈ ਕਿ ਜੋ ਬਣਦੀ ਹੈਗੀ।
ਖਰੜ ਤੋਂ ਡੇਵਿਡ ਵਰਮਾ, Jeeve Punjab ਟੀਵੀ।